ਇੱਕ ਪਾਸੇ ਜਿੱਥੇ ਪੰਜਾਬ ਪੁਲਿਸ ਵੱਲੋਂ ਅੰਡਰ ਏਜ ਡਰਾਈਵਿੰਗ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ ਤੇ ਲਗਾਤਾਰ ਬਿਨਾਂ ਲਾਇਸੈਂਸ ਚਲਾਉਣ ਵਾਲੇ ਵਿਦਿਆਰਥੀਆਂ ਦੇ ਚਲਾਨ ਕੱਟੇ ਜਾ ਰਹੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਵਿਦਿਆਰਥੀਆਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਸਬੰਧ 'ਚ ਲੁਧਿਆਣਾ ਦੇ ਮੁੱਲਾਂਪੁਰ ਦਾਖਾ ਥਾਣੇ ਵਿੱਚ ਅੱਜ ਸਕੂਲ ਦੇ ਬੱਚਿਆਂ ਨੂੰ ਵਿਜ਼ਿਟ ਕਰਵਾਇਆ ਗਿਆ ਤੇ ਇਸ ਦੌਰਾਨ ਪ- ਪੁਲਿਸ ਵੱਲੋਂ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦਿੱਤੀ ਗਈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜੀ ਤੁਹਾਡਾ
ਸਰ, ਮੈਂ ਸਕੂਲ ਦੇ ਵਿੱਚ ਬਤੌਰ ਕੈਂਪ ਮੈਨੇਜਰ ਦੇ ਤੌਰ ਤੇ ਡਿਊਟੀ ਕਰ ਰਿਹਾ ਸਰ।
ਕੀ ਨਾਮ ਕੀ ਹੈ
ਅ, ਮੇਰਾ ਨਾਮ ਰਿਟਾਇਰ ਸੂਬੇਦਾਰ ਮੇਜਰ ਜਗਦੇਵ ਸਿੰਘ ਆ ਜੀ।
ਤੁਹਾਡਾ? ਸਰ, ਅੱਜ ਬੱਚਿਆਂ ਨੂੰ ਥਾਣੇ ਲੈ ਕੇ ਆਏ ਹੋ, ਕੀ ਵਜ੍ਹਾ?
ਤੇ ਹਾਂ ਸਰ, ਅਸੀਂ ਪੰਜਾਬ ਗੌਰਮੈਂਟ ਦੀਆਂ ਜੋ ਹਦਾਇਤਾਂ ਸਾਨੂੰ ਐਸਐਸਓ ਸਾਹਿਬ ਵੱਲੋਂ ਮਿਲੀਆਂ ਸੀ, ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਕਲਾਂ ਵੱਲੋਂ ਬੱਚਿਆਂ ਦਾ ਅੱਜ ਥਾਣੇ ਦੇ ਵਿੱਚ ਵਿਜ਼ਿਟ ਕਰਾਇਆ ਤੇ ਸਟਾਫ ਵੱਲੋਂ ਸਰ ਬੱਚਿਆਂ ਨੂੰ ਸੁਵਿਧਾ ਕੇਂਦਰ ਤੋਂ ਲੈ ਕੇ ਹਰੇਕ ਚੀਜ਼ ਬਾਰੇ ਜਾਣਕਾਰੀ ਦਿੱਤੀ ਆ ਕਿ ਆਪ ਤੁਸੀਂ ਕਿਸ ਤਰ੍ਹਾਂ ਰੋਡ ਦੇ ਉੱਪਰ ਜਾਂ ਸਕੂਲ ਦੇ ਵਿੱਚ ਕਿਸ ਤਰ੍ਹਾਂ ਬ- ਆਪਣੇ ਟ੍ਰੈਫਿਕ ਦੇ ਜਿਹੜੇ ਨਿਯਮ ਆ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਫਾਲੋ ਕਰਨਾ।
ਅੱਛਾ, ਥਾਣੇ ਦੇ ਅੰਦਰ ਜਦੋਂ ਬੱਚਿਆਂ ਨੂੰ ਤੁਸੀਂ ਲੈ ਕੇ ਗਏ ਹੋ, ਅਲੱਗ-ਅਲੱਗ ਕਮਰਿਆਂ ਵਿੱਚ ਲੈ ਕੇ ਗਏ ਸੀ, ਬੱਚਿਆਂ ਨੂੰ ਦੱਸਿਆ ਵੀ ਕਿਹੜਾ ਕੰਮ ਕੀ ਹੋ ਰਿਹਾ, ਕਿੱਦਾਂ ਹੁੰਦਾ?
ਹਾਂਜੀ ਸਰ, ਹਾਂਜੀ, ਅਸੀਂ ਸ਼ੁਰੂਆਤ ਸੁਵਿਧਾ ਕੇਂਦਰ ਤੋਂ ਕੀਤੀ ਆ। ਸੁਵਿਧਾ ਕੇਂਦਰ ਦੇ ਵਿੱਚ ਸਾਨੂੰ ਸਰ ਨੇ ਜਾਣਕਾਰੀ ਦਿੱਤੀ ਆ ਕਿ ਇੱਥੇ ਅਸੀਂ ਸਾਡੀ ਕੀ ਕੀ ਡਿਪਾਰਟਮੈਂਟ ਵੱਲੋਂ ਕਿਹੜੀ ਕਿਹੜੀ ਸੁਵਿਧਾ ਲੋਕਾਂ ਨੂੰ ਦਿੱਤੀ ਜਾਂਦੀ ਆ, ਉਹਦੇ ਬਾਰੇ ਬੱਚਿਆਂ ਨੂੰ ਦੱਸਿਆ। ਉਸ ਤੋਂ ਬਾਅਦ ਸਰ ਅਸੀਂ ਜੇਲ੍ਹ ਦੇ ਵਿੱਚ ਗਏ। ਜੇਲ੍ਹ ਦਾ ਜਿਹੜਾ ਕਮਰਾ ਬਣਿਆ ਜਿੱਥੇ ਕੈਦੀ ਰਹਿੰਦੇ ਆ, ਬੱਚਿਆਂ ਨੂੰ ਦੱਸਿਆ। ਇਹਨਾਂ ਨੇ ਬੜੀ ਡਿਟੇਲ ਨਾਲ ਦੱਸਿਆ ਕਿ ਮਾੜੇ ਕੰਮ ਦਾ ਬੜਾ ਨਤੀਜਾ ਹੈ, ਇੱਥੇ ਆਉਣਾ, ਇਹ ਇਹਦੇ ਬਾਰੇ ਸੋਚਣਾ ਨਹੀਂ ਹੈ। ਬੱਚਿਆਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ। ਉਹ ਤੋਂ ਬਾਅਦ ਡਿਊਟੀ ਅਫਸਰ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਆਪਣੀ ਕਾਫੀ ਸਾਨੂੰ ਬੱਚਿਆਂ ਨੂੰ ਡੂੰਘਾਈ ਨਾਲ ਦੱਸਿਆ। ਤੇ ਬਾਕੀ ਸਾਰੇ ਤਕਰੀਬਨ ਅਸੀਂ ਕੰਟਰੋਲ ਰੂਮ ਦੇ ਵਿੱਚ ਗਏ, ਮੁਨਸ਼ੀ ਦੇ ਰੂਮ ਵਿੱਚ ਗਏ। ਉਹਨਾਂ ਨੇ ਸਾਨੂੰ ਸਾਰੇ ਸ਼ਹਿਰ ਦੇ ਵਿੱਚ ਜੋ ਕਮਰੇ ਕੈਮਰੇ ਲੱਗੇ ਆ, ਉਹਨਾਂ ਬਾਰੇ ਪੂਰੀ ਜਾਣਕਾਰੀ ਦਿੱਤੀ ਕਿ ਅਸੀਂ ਕਿਹੜੀ ਕਿਹੜੀ ਜਗ੍ਹਾ ਨੂੰ ਕਿਸ ਤਰ੍ਹਾਂ ਕਵਰ ਕਰਦੇ ਹਾਂ, ਵੀ ਕੋਈ ਵੀ ਕ੍ਰਾਈਮ ਸਾਡੀ ਸਾਡੀ ਅੱਖ ਤੋਂ ਬਚ ਨਹੀਂ ਸਕਦਾ।
ਤੁਹਾਨੂੰ ਕੀ ਲੱਗਦਾ, ਇਹ ਇਦਾਂ ਕਰਨ ਨਾਲ ਬੱਚਿਆਂ ਦੇ ਵਿੱਚ ਜਾਗਰੂਕਤਾ ਪੈਦਾ ਹੋਊਗੀ?
ਬਿਲਕੁਲ ਸਰ, ਬੱਚਿਆਂ ਦੇ ਵਿੱਚ ਬ- ਜਾਗਰੂਕਤਾ ਆਊਗੀ, ਕਿਉਂਕਿ ਜਿਹੜੇ ਰੋਡ ਦੇ ਉੱਤੇ ਅੱਜ ਕੱਲ੍ਹ ਛੋਟੇ ਬ- ਅਠਾਰਾਂ ਸਾਲ ਤੋਂ ਘੱਟ ਬੱਚੇ ਆ, ਜ਼ਿਆਦਾ ਅੱਜ ਕੱਲ੍ਹ ਵਹੀਕਲ ਵਗੈਰਾ ਯੂਜ਼ ਕਰ ਰਹੇ ਆ, ਤੇ ਉਹਦੇ ਬਾਰੇ ਜੋ ਸਰਕਾਰ ਦੀਆਂ ਸਖਤ ਹਦਾਇਤਾਂ, ਉਹਨਾਂ ਬਾਰੇ ਬੱਚਿਆਂ ਨੂੰ ਇਸ ਚੀਜ਼ ਬਾਰੇ ਜਾਗਰੂਕ ਕੀਤਾ ਗਿਆ ਹੈ।
ਠੀਕ ਹੈ।
ਹਾਂਜੀ।
ਮੇਰਾ ਨਾਮ ਰਾਮਜੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਕਲਾਂ ਵਿੱਚ ਪੜ੍ਹਦੀ ਹਾਂ। ਮੈਂ ਉੱਥੋਂ ਆਈ ਹਾਂ। ਅੱਜ ਸਾਨੂੰ ਥਾਣੇ ਵਿੱਚ ਲੈ ਕੇ ਗਏ ਹਨ। ਪਹਿਲਾਂ ਸਾਨੂੰ ਸੁਵਿਧਾ ਸੈਂਟਰ ਵਿੱਚ ਲੈ ਕੇ ਗਏ ਹਨ। ਉੱਥੇ ਸਾਨੂੰ ਦੱਸਿਆ ਵੀ ਟ੍ਰੈਫਿਕ ਰੂਲਸ ਬਾਰੇ ਦੱਸਿਆ ਸੀ ਵੀ ਅਠਾਰਾਂ ਸਾਲ ਤੋਂ ਘੱਟ ਆ ਜਿਹੜੀ, ਉਹਨਾਂ ਨੂੰ ਟ੍ਰੈਫਿਕ ਰੂਲਸ ਨਹੀਂ, ਲਾਇਸੈਂਸ ਬਾਰੇ ਦੱਸਿਆ ਵੀ ਲਾਇਸੈਂਸ ਨਹੀਂ ਬਣਾ ਸਕਦੇ। ਬਾਕੀ ਨਸ਼ਿਆਂ ਬਾਰੇ ਸਾਨੂੰ ਦੱਸਿਆ। ਫਿਰ ਸਾਨੂੰ ਜੇਲ੍ਹ ਵਿੱਚ ਲੈ ਕੇ ਗਏ ਸੀ। ਮੈਨੂੰ ਜੇਲ੍ਹ 'ਚ ਦੱਸਿਆ ਵੀ ਕੈਦੀਆਂ ਨੂੰ ਕਿਵੇਂ ਰੱਖਿਆ ਜਾਂਦਾ ਹੈਗਾ ਅਤੇ ਸਾਨੂੰ ਦੱਸਿਆ ਵੀ ਇਹ ਮਾੜੇ ਕੰਮ ਦਾ ਮਾ- ਮਾੜਾ ਨਤੀਜਾ ਹੁੰਦਾ ਹੈ, ਇਸ ਲਈ ਸਾਨੂੰ ਮਾੜਾ ਨਹੀਂ ਕਰਨਾ ਚਾਹੀਦਾ। ਅਤੇ ਸਾਨੂੰ ਫਿਰ ਵੱਡੇ ਅਫਸਰ ਇੱਥੇ ਪੀ ਪੀ ਪੰਜਾਬ ਪੁਲਿਸ ਬਾਰੇ ਉੱਥੇ ਲੈ ਕੇ ਗਏ ਸਾਨੂੰ। ਉਹਨਾਂ ਨੇ ਵੀ ਸਾਨੂੰ ਬਹੁਤ ਜਾਗਰੂਕ ਕੀਤਾ। ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਅਤੇ ਮੈਨੂੰ ਲੱਗਦਾ ਵੀ ਇੱਥੇ ਆ ਕੇ ਸਾਨੂੰ ਬਹੁਤ ਜਾਗਰੂਕਤਾ ਪੈਦਾ ਹੋਈ ਹੈ। Thank you.